ਅ, ਸਿਮਰਪ੍ਰੀਤ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਸਾਨੂੰ ਕਿ ਜਿਹੜਾ ਪੰਦਰਾਂ ਮਾਰਚ ਨੂੰ ਟਰੈਕਟਰਾਂ ਤੇ ਮਾਰਚ ਕਰਨਾ, ਉਹ ਦਿੱਲੀ ਨੂੰ ਜਾਣਾ ਕਿਸਾਨਾਂ ਨੇ ਜਾਂ ਕਿ ਲੋਕਲ ਆਪਣੇ ਪੰਜਾਬ ਦੇ ਸ਼ਹਿਰਾਂ 'ਚ ਹੀ ਮਾਰਚ ਕਰਨਾ?
ਜੀ ਦੇਖੋ, ਜਿਹੜੀ ਪ੍ਰੈਸ ਕਾਨਫਰੰਸ ਹੋਈ ਹੈ ਦਿੱਲੀ ਦੇ ਵਿੱਚ, ਉਸ ਦੇ ਵਿੱਚ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਨੇਤਾਵਾਂ ਸਰਵਨ ਸਿੰਘ ਪੰਧੇਰ ਤੇ ਜਗਜੀਤ ਸਿੰਘ ਡੱਲੇਵਾਲ ਹੋਣੀ ਉੱਥੇ ਪਹੁੰਚ ਕੇ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਤਾਂ ਉਹਨਾਂ ਨੇ ਕਿਹਾ ਹੈ ਕਿ ਜਿਹੜੇ ਵੱਖ-ਵੱਖ ਕਿਸਾਨ ਨੇ, ਵੱਖ-ਵੱਖ ਸ਼ਹਿਰਾਂ ਦੇ ਵਿੱਚ ਨੇ, ਉਹ ਟਰੈਕਟਰ ਮਾਰਚ ਕਰਨਗੇ। ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਦਿੱਲੀ ਜਾਣ ਦੀ ਜਿਹੜੀ ਕੋਸ਼ਿਸ਼ ਆ ਉਹ ਨਿਰੰਤਰ ਜਾਰੀ ਰਹੇਗੀ। ਇਹ ਇਸ ਕਰਕੇ ਕਿਹਾ ਕਿ ਕਿਉਂਕਿ ਹੁਣ ਕੁਝ ਹੀ ਦਿਨਾਂ ਜਿਹੜਾ ਜਿਹੜੇ ਰਹਿ ਗਏ ਨੇ, ਸੁਪਰੀਮ ਕੋਰਟ ਦਾ ਫੈਸਲਾ ਹੋਣਾ, ਜਿਹੜਾ ਸ਼ੰਭੂ ਬੈਰੀਕੇਡ ਖੋਲ੍ਹਿਆ ਗਿਆ ਸੀ ਉਸ ਨੂੰ ਲੈ ਕੇ। ਪਹਿਲਾਂ ਹਰਿਆਣਾ ਹਾਈ ਕੋਰਟ ਨੇ ਕਹਿ ਦਿੱਤਾ ਸੀਗਾ ਕਿ ਪ੍ਰੋਟੈਸਟ ਕਰਨਾ, ਮੁਜ਼ਾਹਰਾ ਕਰਨਾ ਜਾਂ ਆਪਣੇ ਹੱਕ ਮੰਗਣਾ ਜਿਹੜਾ ਕੋਈ ਕਾਨੂੰਨ ਹੈ, ਜਿਹੜਾ ਕੋਈ ਅਪਰਾਧ ਨਹੀਂ ਹੈ, ਇਹ ਹਰ ਇੱਕ ਦਾ ਅਧਿਕਾਰ ਹੈ। ਅਜਿਹੇ ਦੇ ਵਿੱਚ ਕਿਸਾਨਾਂ ਨੂੰ ਕਿਉਂ ਰੋਕਿਆ ਜਾ ਰਿਹਾ ਅਤੇ ਹਰਿਆਣਾ ਦੀ ਸਰਕਾਰ ਨੂੰ ਰਸਤੇ ਖੋਲ੍ਹਣ ਦੇ ਹੁਕਮ ਦਿੱਤੇ ਸਨ। ਪਰ ਹਾਈ ਕੋਰਟ ਦੇ ਇਸ ਫੈਸਲੇ ਨੂੰ ਹਰਿਆਣਾ ਦੀ ਸਰਕਾਰ ਪਚਾ ਨਾ ਸਕੀ ਅਤੇ ਇਸ ਨੂੰ ਚੁਣੌਤੀ ਦੇਣ ਦੇ ਲਈ ਸੁਪਰੀਮ ਕੋਰਟ ਦਾ ਰੁਖ ਕੀਤਾ। ਹੁਣ ਸੁਪਰੀਮ ਕੋਰਟ ਦਾ ਜਿਹੜਾ ਫੈਸਲਾ ਆਉਣਾ ਬਾਕੀ ਹੈ, ਪਰ ਉਸ ਤੋਂ ਪਹਿਲਾਂ ਪੰਦਰਾਂ ਅਗਸਤ ਵਾਲੇ ਦਿਨ ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹ ਉਹ ਵੱਖ-ਵੱਖ ਸ਼ਹਿਰਾਂ ਦੇ ਵਿੱਚ ਵੀ ਪ੍ਰੋਟੈਸਟ ਕਰਨਗੀਆਂ ਤੇ ਦਿੱਲੀ ਦੇ ਵਿੱਚ ਵੀ ਪ੍ਰੋਟੈਸਟ ਕੀਤਾ ਜਾਏਗਾ। ਪਰ ਅਸੀਂ ਸਭ ਜਾਣਦੇ ਹਾਂ ਦਿੱਲੀ ਜਾਣਾ ਕੋਈ ਸੌਖਾ ਨਹੀਂ ਹੈ। ਬੇਸ਼ੱਕ ਸੜਕੀ ਰਸਤੇ ਜਾਣਾ ਹੋਵੇ ਤਾਂ ਫਾਸਲਾ ਬਹੁਤ ਘੱਟ ਹੈ, ਪਰ ਜਦੋਂ ਅਜਿਹੇ ਮੁਜ਼ਾਹਰੇ ਕਰਨੇ ਹੋਣ ਕਿਸਾਨਾਂ ਨੇ ਤਾਂ ਇੱਕ ਕਿਲੋਮੀਟਰ ਵੀ ਪਾਰ ਕਰਨਾ ਬਹੁਤ ਔਖਾ ਹੋ ਜਾਂਦਾ। ਹਰਿਆਣੇ ਦੀ ਸਰਕਾਰ ਅਕਸਰ ਹੀ ਕਿਸਾਨਾਂ ਦੇ ਨਾਲ ਅਜਿਹਾ ਕਰਦੀ ਦਿਖੀ ਹੈ। ਪਰ ਹੁਣ ਦੇਖਣਾ ਹੋਵੇਗਾ ਕਿ ਵਾਕਈ ਕਿਸਾਨਾਂ ਦੀ ਇਸ ਕਾਲ ਦੇ ਉੱਤੇ ਕਿ ਵੱਖ-ਵੱਖ ਰਸਤਿਆਂ ਨੂੰ ਅਪਣਾ ਕੇ ਕਿਸਾਨ ਦਿੱਲੀ ਤੱਕ ਪਹੁੰਚਣ 'ਚ ਸਫਲ ਹੁੰਦੇ ਨੇ ਜਾਂ ਫਿਰ ਨਹੀਂ। ਪਰ ਇੰਨਾ ਤਾਂ ਜ਼ਰੂਰ ਹੈ ਥਿੰਦ ਸਾਹਿਬ ਕਿ ਕਿਸਾਨ ਜਿਹੜੇ ਵੱਖ-ਵੱਖ ਸ਼ਹਿਰਾਂ 'ਚ, ਵੱਖ-ਵੱਖ ਸੂਬਿਆਂ ਦੇ ਵਿੱਚ ਨੇ, ਉਹ ਰੋਸ ਮੁਜ਼ਾਹਰਾ ਕਰਦੇ ਨਜ਼ਰ ਆਉਣਗੇ ਪੰਦਰਾਂ ਅਗਸਤ ਵਾਲੇ ਦਿਨ।
ਸੋ ਹਾਈ ਕੋਰਟ ਤੇ ਸੁਪਰੀਮ ਕੋਰਟ ਦੇ ਹੁਕਮਾਂ ਕਰਕੇ ਸ਼ੰਭੂ ਦੇ ਬਾਰਡਰ ਤੋਂ ਬੈਰੀਅਰ ਚੁੱਕ ਦਿੱਤੇ ਆ?
ਨਹੀਂ, ਹਜੇ ਤੱਕ ਜੀ ਬੈਰੀਕੇਡ ਉੱਥੇ ਹੀ ਹੈ, ਕਿਉਂਕਿ ਹਜੇ ਸੁਪਰੀਮ ਕੋਰਟ ਦਾ ਫੈਸਲਾ ਆਉਣਾ ਬਾਕੀ ਹੈ। ਸੋ ਹਜੇ ਤੱਕ ਹਰਿਆਣਾ ਸਰਕਾਰ ਜਿਹੜੀ ਹੈ ਉਹ ਬੈਰੀਕੇਡ ਜਿਉਂ ਦੇ ਤਿਉਂ ਉਸੇ ਤਰ੍ਹਾਂ ਹੀ ਲਾ ਕੇ ਰੱਖੀ ਹੋਈ ਹੈ।
ਅੰਮ੍ਰਿਤਪਾਲ ਸਿੰਘ ਦੀ ਕੀ ਖਬਰ ਹੈ?
ਜੀ ਜੋ ਖਬਰ ਸਾਹਮਣੇ ਆਈ ਹੈ ਉਹ ਆਪਣੇ ਆਪ 'ਚ ਹੈਰਾਨ ਕਰਨ ਵਾਲੀ ਖਬਰ ਹੈ। ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੀ ਚੋਣ ਨੂੰ ਆਜ਼ਾਦ ਉਮੀਦਵਾਰ ਵਿਕਰਮਜੀਤ ਸਿੰਘ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਚੁਣੌਤੀ ਦੇ ਦਿੱਤੀ ਹੈ। ਵਿਕਰਮਜੀਤ ਸਿੰਘ ਨੇ ਆਪਣੀ ਪਟੀਸ਼ਨ ਪੰਜ ਗੱਲਾਂ ਤੇ ਆਧਾਰਿਤ ਕੀਤੀ ਹੈ। ਵਿਕਰਮਜੀਤ ਨੇ ਇਲਜ਼ਾਮ ਲਗਾਇਆ ਕਿ ਵਾਰਿਸ ਪੰਜਾਬ ਦੇ ਮੁਖੀ ਯਾਨੀ ਕਿ ਅੰਮ੍ਰਿਤਪਾਲ ਸਿੰਘ ਦੇ ਨਾਮਜ਼ਦਗੀ ਦਸਤਾਵੇਜ਼ਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਜਾਣਕਾਰੀਆਂ ਸਨ ਜਿਨ੍ਹਾਂ ਨੂੰ ਛੁਪਾਇਆ ਗਿਆ। ਉਹਨਾਂ ਨੇ ਦਾਅਵਾ ਕੀਤਾ ਕਿ ਨਾਮਜ਼ਦਗੀ ਪੱਤਰ ਅਧੂਰਾ ਹੈ, ਫੰਡ, ਦਾਨ ਅਤੇ ਖਰਚੇ ਬਾਰੇ ਜਾਣਕਾਰੀ ਨੂੰ ਛੁਪਾਇਆ ਗਿਆ। ਵੋਟਾਂ ਮੰਗਣ ਦੇ ਲਈ ਧਾਰਮਿਕ ਸਥਾਨਾਂ ਦੀ ਵਰਤੋਂ ਵੀ ਕੀਤੀ ਗਈ ਹੈ ਅਤੇ ਬਿਨਾਂ ਪ੍ਰਵਾਨਗੀ ਤੋਂ ਚੋਣ ਪ੍ਰਚਾਰ ਸਮੱਗਰੀ ਛਾਪੀ ਗਈ ਹੈ। ਚੋਣ ਕਮਿਸ਼ਨ ਦੀ ਇਜਾਜ਼ਤ ਤੋਂ ਬਿਨਾਂ ਸੋਸ਼ਲ ਮੀਡੀਆ ਤੇ ਪ੍ਰਚਾਰ ਕੀਤਾ ਗਿਆ। ਅਜਿਹੇ ਦੇ ਵਿੱਚ ਅਜਿਹੇ ਦੇ ਵਿੱਚ ਵਿਕਰਮਜੀਤ ਸਿੰਘ ਮਜੀਠੀਆ ਨੇ ਚੋਣ ਕਮਿਸ਼ਨ ਨੂੰ ਵੀ ਪਾਰਟੀ ਬਣਾਇਆ ਅਤੇ ਹੁਣ ਜਿਹੜੀ ਪਟੀਸ਼ਨ ਦੀ ਸੁਣਵਾਈ ਹੈ ਉਹ ਆਉਣ ਵਾਲੀ ਛੇ ਅਗਸਤ ਨੂੰ ਹੋਵੇਗੀ।
ਪੰਜਾਬ ਦੇ ਜਿਹੜੇ ਸਰਕਾਰੀ ਹਸਪਤਾਲ ਨੇ, ਕਹਿੰਦੇ ਬੜਾ ਬੁਰਾ ਹਾਲ ਹੈ ਤੇ ਡਾਕਟਰ ਜਿਹੜੀ ਬੈਟਰੀਆਂ ਵਾਲੀ, ਸੈੱਲਾਂ ਵਾਲੀ ਬੈਟਰੀ ਹੁੰਦੀ ਆ, ਟਾਰਚ ਦੇ ਰੋਸ਼ਨੀ ਦੇ ਵਿੱਚ ਆਪਰੇਸ਼ਨ ਕਰ ਰਹੇ ਨੇ।
ਜੀ ਬਿਲਕੁਲ ਠੀਕ ਹੈ ਜੀ। ਰਾਗਾਂ ਤੇ ਬਾਗਾਂ ਦੇ ਸ਼ਹਿਰ, ਸ਼ਾਹੀ ਸ਼ਹਿਰ ਪਟਿਆਲਾ ਦਾ ਜਿਹੜਾ ਵਾਕਿਆ ਸਾਹਮਣੇ ਆਇਆ, ਪੰਜਾਬ ਸਰਕਾਰ ਸਿਹਤ ਮਹਿਕਮੇ ਦੇ ਵਿੱਚ ਸੁਧਾਰ ਦੇ ਵੱਡੇ ਵੱਡੇ ਦਾਅਵੇ ਕਰਦੀ ਹੈ, ਪਰ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਦੇ ਵਿੱਚ ਜੋ ਕੁਝ ਸਾਹਮਣੇ ਆਇਆ ਉਹ ਆਪਣੇ ਆਪ 'ਚ ਤਰਸਯੋਗ ਹੈ। ਹਸਪਤਾਲ ਦੇ ਵਿੱਚ ਦੇਰ ਰਾਤ ਜੀ ਬਿਜਲੀ ਚੱਲ ਜਾਂਦੀ ਹੈ ਤੇ ਬਿਜਲੀ ਜਾਣ ਤੋਂ ਬਾਅਦ ਗਰਮੀ ਵੱਧ ਹੈ ਤੇ ਮਰੀਜ਼ਾਂ ਦੇ ਵਿੱਚ ਜ਼ਾਹਿਰ ਜੀ ਗੱਲ ਹੈ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ। ਇੱਕ ਤਾਂ ਪਹਿਲਾਂ ਹੀ ਲੋਕ ਬਿਮਾਰੀ ਤੋਂ ਪਰੇਸ਼ਾਨ ਹੁੰਦੇ ਨੇ, ਉਸ ਤੋਂ ਬਾਅਦ ਜਦੋਂ ਅਜਿਹਾ ਮਾਹੌਲ ਬਣ ਜਾਂਦਾ ਤਾਂ ਜ਼ਾਹਿਰ ਜੀ ਗੱਲ ਹੈ ਉਦੋਂ ਹਫੜਾ ਦਫੜੀ ਬਣ ਵੀ ਜਾਂਦੀ ਹੈ। ਮਰੀਜ਼ਾਂ ਦੇ ਰਿਸ਼ਤੇਦਾਰ ਜਿਹੜੇ ਸੀ ਐਮਰਜੈਂਸੀ ਵਾਰਡ ਦੇ ਬਾਹਰ ਜਾ ਕੇ ਵੀ ਉਹਨਾਂ ਨੇ ਪ੍ਰਦਰਸ਼ਨ ਕੀਤਾ, ਪਰ ਉਹਨਾਂ ਦਾ ਕੋਈ ਵੀ ਹੱਲ ਨਾ ਨਿਕਲ ਸਕਿਆ। ਤੇ ਇੱਕ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਲੱਗ ਪਈ, ਜਿਸ ਦੇ ਵਿੱਚ ਦੇਖਿਆ ਗਿਆ ਕਿ ਡਾਕਟਰ ਮਰੀਜ਼ਾਂ ਦਾ ਜਿਹੜਾ ਇਲਾਜ ਹੈ ਉਹ ਟੋਰਚਾਂ ਜਗਾ ਜਗਾ ਕੇ ਕਰ ਰਹੇ ਨੇ। ਪਤਾ ਇਹ ਵੀ ਲੱਗਾ ਕਿ ਉੱਥੇ ਇੱਕ ਜਨੇਪਾ ਜਿਹੜਾ ਉਹ ਵੀ ਟੋਰਚਾਂ ਜਗਾ ਕੇ ਕੀਤਾ ਗਿਆ। ਸੋ ਉਸ ਤੋਂ ਬਾਅਦ ਜਦੋਂ ਵੀਡੀਓ ਵਾਇਰਲ ਹੋਣ ਲੱਗ ਪਈ ਤਾਂ ਸਿਹਤ ਮੰਤਰੀ ਪੰਜਾਬ ਦੇ ਜਿਹੜੇ ਉਹ ਅਗਲੇ ਦਿਨ ਪਹੁੰਚਦੇ ਨੇ, ਮੌਕੇ ਦਾ ਜਾਇਜ਼ਾ ਲੈਂਦੇ ਨੇ ਅਤੇ ਆਪਣੀ ਗੱਲ ਨੂੰ ਛੁਪਾਉਣ ਦੇ ਲਈ ਜਾਂ ਫਿਰ ਕਹਿ ਲਈਏ ਨਾਕਾਮੀ ਛੁਪਾਉਣ ਦੇ ਲਈ ਉਹ ਕਈ ਤਰ੍ਹਾਂ ਦੇ ਪ੍ਰਯਾਸ ਕਰਦੇ ਨੇ ਤੇ ਕਹਿੰਦੇ ਨੇ ਕਿ ਜਿਹੜੀ ਤਕਨੀਕੀ ਖਰਾਬੀ ਆ ਗਈ ਸੀ ਉਹਦੇ ਕਰਕੇ ਸਭ ਕੁਝ ਹੋਇਆ, ਪਰ ਅਸੀਂ ਭਵਿੱਖ ਦੇ ਵਿੱਚ ਕੋਈ ਅਜਿਹੀ ਚੀਜ਼ ਨਾ ਹੋਵੇ, ਨਾ ਇਹੋ ਜਿਹੀ ਘਟਨਾ ਵਾਪਰੇ, ਉਹਦੇ ਲਈ ਪੁਖਤਾ ਜਿਹੜੇ ਪ੍ਰਬੰਧ ਕਰਨ ਲੱਗੇ ਆ। ਤੇ ਵੱਖਰੀ ਜਿਹੜੀ ਇਹਦੀ ਹੋਟਲਾਈਨ ਆ ਉਹ ਰਜਿੰਦਰਾ ਹਸਪਤਾਲ ਨੂੰ ਪਾਈ ਜਾ ਰਹੀ ਹੈ। ਜਨਰੇਟਰ ਵੀ ਕਹਿੰਦੇ ਇੱਥੇ ਪੂਰੇ ਮੌਜੂਦ ਸਨ ਤੇ ਪਰ ਕਿਉਂਕਿ ਇੱਥੇ ਖਰਾਬੀ ਕੁਝ ਇਹੋ ਜਿਹੀ ਪੈ ਗਈ ਜਿੱਥੇ ਜਨਰੇਟਰ ਵੀ ਨਹੀਂ ਕੋਈ ਕੰਮ ਕਰ ਸਕੇ, ਤਾਂ ਅਜਿਹਾ ਵਾਕਿਆ ਵਾਪਰ ਗਿਆ। ਉੱਥੇ ਇੱਕ ਪਹੁੰਚੇ ਮਰੀਜ਼ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਉਹਦੇ ਪਿਓ ਨੂੰ ਸਾਹ ਦੀ ਤਕਲੀਫ ਸੀ, ਜਿਸ ਨੂੰ ਲੈ ਕੇ ਉਹ ਹਸਪਤਾਲ 'ਚ ਜ਼ੇਰੇ ਇਲਾਜ ਪਹੁੰਚਿਆ, ਪਰ ਇਲਾਜ ਤੇ ਇੱਥੇ ਕੀ ਹੋਣਾ ਸੀ, ਜਿਹਨਾਂ ਦਾ ਜਿਹੜਾ ਸਾਹ ਸੀ ਉਹ ਹੋਰ ਉਖੜਨਾ ਸ਼ੁਰੂ ਹੋ ਗਿਆ, ਕਿਉਂਕਿ ਉੱਥੇ ਜਿਹੜੀਆਂ ਆਕਸੀਜਨ ਮਸ਼ੀਨਾਂ ਸੀ ਉਹ ਕੰਮ ਕਰਨੀਆਂ ਬੰਦ ਹੋ ਗਈਆਂ ਸਨ। ਸੋ ਅਜਿਹੇ ਹਾਲਾਤ ਬਣ ਗਏ ਸਨ ਜੀ ਰਜਿੰਦਰਾ ਹਸਪਤਾਲ ਦੇ ਵਿੱਚ। ਅਸੀਂ ਕਿੰਨੀ ਕੁ ਸਕਸੈਸ ਵੱਲ ਜਾ ਰਹੇ ਹਾਂ, ਕਿੰਨੀ ਕੁ ਸਾਡੀ ਤਰੱਕੀ ਹੋ ਰਹੀ ਹੈ, ਇਸ ਘਟਨਾ ਨੇ ਸਭ ਕੁਝ ਬਿਆਨ ਕਰ ਦਿੱਤਾ ਥਿੰਦ ਸਾਹਿਬ।
ਅੱਛਾ ਸਿਮਰਨਪ੍ਰੀਤ ਸਿੰਘ, ਹੁਣ ਕੁਝ ਦਿਨਾਂ ਤੋਂ ਨਿਹੰਗ ਬਾਣੇ ਬਾਰੇ ਕਈ ਖਬਰਾਂ ਆ ਗਈਆਂ ਨੇ। ਨਿਹੰਗ ਬਾਣੇ ਦੇ ਵਿੱਚ ਕਦੇ ਕਿਸੇ ਨੇ ਕੋਈ ਹਿੰਸਕ ਵਾਰਦਾਤ ਕੀਤੀ, ਨਿਹੰਗ ਬਾਣੇ ਦੇ ਵਿੱਚ ਹੋਰ ਕਈ ਇਸ ਤਰ੍ਹਾਂ ਦੇ ਐਕਸ਼ਨ ਹੋਏ ਨੇ।
ਹੂੰ
ਆ ਠੱਗ ਵੀ ਨਿਹੰਗ ਬਾਣੇ ਦੇ ਵਿੱਚ ਸਨ ਅਨੰਦਪੁਰ ਸਾਹਿਬ ਵਾਲੇ?
ਜੀ ਬਿਲਕੁਲ, ਇਹ ਬੜੀ ਹੈਰਾਨ ਕਰਨ ਵਾਲੀ ਖਬਰ ਜੀ ਥਿੰਦ ਸਾਹਿਬ। ਮੈਂ ਚਾਹਾਂਗਾ ਇਹਨੂੰ ਨਾ ਸਟੈਪ ਬਾਈ ਸਟੈਪ ਮੈਂ ਤੁਹਾਨੂੰ ਥੋੜ੍ਹਾ ਜਿਹਾ ਇੱਥੇ ਬਰੀਫ ਕਰਕੇ ਸਾਰੀ ਚੀਜ਼ ਨੂੰ ਸਮਝਾਵਾਂ।
ਜੀ ਜੀ
ਕਹਿੰਦੇ ਜੀ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਨਾ ਅੱਠ ਮਹੀਨੇ ਪਹਿਲੇ ਇੱਕ ਮੋਨਾ ਪਰਿਵਾਰ ਆਉਂਦਾ ਹੈ, ਯਾਨੀ ਕਿ ਉਹਨਾਂ ਨੇ ਕੇਸ ਨਹੀਂ ਹੁੰਦੇ ਪੂਰੇ, ਵਾਲ ਕੱਟੇ ਹੋਏ ਹੁੰਦੇ ਨੇ। ਉਹ ਆਉਂਦਾ, ਫਿਰ ਹੌਲੀ ਹੌਲੀ ਆਪਣੇ ਜਿਹੜੇ ਵਾਲ ਉਹ ਵਧਾਉਣੇ ਸ਼ੁਰੂ ਕਰ ਦਿੰਦੇ ਨੇ। ਜਿਉਂ ਵਾਲ ਵੱਧਦੇ ਨੇ ਤੇ ਉਸ ਤੋਂ ਬਾਅਦ ਨਿਹੰਗਾਂ ਦਾ ਬਾਣਾ ਪਾ ਲੈਂਦੇ ਨੇ। ਫਿਰ ਕਹਿੰਦੇ ਜੀ ਗੁਰਦੁਆਰੇ ਦੇ ਵਿੱਚ ਜਾ ਕੇ, ਅਨੰਦਪੁਰ ਸਾਹਿਬ 'ਚ ਜਾ ਕੇ ਸੇਵਾ ਵੀ ਕਰਦੇ ਨੇ ਤੇ ਜਿਹੜੇ ਲੋਕ ਉੱਥੇ ਹੋਰ ਵੀ ਸੇਵਾ ਕਰਨ ਆਉਂਦੇ ਨੇ ਉਹਨਾਂ ਦੇ ਨਾਲ ਇਹਨਾਂ ਦਾ ਪਿਆਰ ਮੁਹੱਬਤ ਪੈ ਜਾਂਦਾ। ਸੋ ਇਹ ਕੀ ਕਰਦਾ ਜਿਹੜਾ ਪਰਿਵਾਰ ਹੈ ਜੀ ਉੱਥੇ ਜਾਂਦਾ ਹੈ ਤੇ ਇੱਕ ਜਵੈਲਰ ਹੈ ਉੱਥੋਂ, ਸਤਪਾਲ ਜਵੈਲਰ ਸ਼੍ਰੀ ਅਨੰਦਪੁਰ ਸਾਹਿਬ ਦਾ, ਉਹਨਾਂ ਨਾਲ ਇਸ ਦੀ ਯਾਰੀ ਪੈ ਜਾਂਦੀ ਹੈ ਇਸ ਪਰਿਵਾਰ ਦੀ। ਤੇ ਜਿਹੜੀ ਜਿਹੜਾ ਨਿਹੰਗ ਸਿੰਘ ਦਾ ਬਾਣਾ ਪਾਇਆ ਹੁੰਦਾ ਜਿਸ ਵਿਅਕਤੀ ਨੇ, ਕਹਿੰਦੀ ਹੈ ਜੀ ਉਹ ਵਿਅਕਤੀ ਆਪਣੀ ਵਹੁਟੀ ਨੂੰ ਭੇਜਦਾ, ਆਪਣੀ ਬੀਵੀ ਨੂੰ ਭੇਜਦਾ ਸੁਨਿਆਰੇ ਕੋਲ ਤੇ ਸਾਢੇ ਚਾਰ ਲੱਖ ਦੇ ਜਿਹੜੇ ਗਹਿਣੇ ਆ ਉਹਦੀ ਵਹੁਟੀ ਉੱਥੋਂ ਖਰੀਦ ਲੈਂਦੀ ਹੈ ਤੇ ਉਹਨੂੰ ਮਹਿਜ਼ ਵੀਹ ਹਜ਼ਾਰ ਰੁਪਏ ਦੇ ਦਿੰਦੀ ਹੈ ਕਿ ਭਾਈ ਮੈਂ ਤੈਨੂੰ ਬਾਕੀ ਰਕਮ ਜਿਹੜੀ ਅਗਲੇ ਆਉਣ ਵਾਲੇ ਦਿਨ ਨੂੰ ਦੇ ਦਾਂਗੀ।
ਤੇ ਉਹ ਬੰਦਾ ਵੀ ਯਕੀਨ ਕਰ ਲੈਂਦਾ ਜੀ ਗੁਰਸਿੱਖ ਪਰਿਵਾਰ ਹੈ, ਨਿਹੰਗ ਸਿੰਘ ਦਾ, ਇਹਨਾਂ ਨੇ ਨਿਹੰਗ ਸਿੰਘ ਨੇ ਤੇ ਬਾਣਾ ਪਾਇਆ, ਬੜੀ ਸ਼ਰਧਾ ਭਾਵਨਾ ਇਹਨਾਂ ਦੇ ਵਿੱਚ, ਤੇ ਕੋਈ ਨਹੀਂ ਪੈਸੇ ਕੱਲ੍ਹ ਨੂੰ ਆ ਜਾਣਗੇ। ਪਰ ਜਿਵੇਂ ਦਿਨ ਬੀਤਿਆ ਤੇ ਬੀਬੀ ਉੱਥੇ ਨਾ ਪਹੁੰਚੀ ਪੈਸੇ ਦੇਣ ਵਾਸਤੇ, ਤੇ ਜਿਹੜਾ ਸੁਨਿਆਰਾ ਸੀ ਉਸ ਨੂੰ ਸ਼ੱਕ ਪਿਆ ਕਿ ਆਖਰਕਾਰ ਬੀਬੀ ਗਈ ਕਿੱਥੇ। ਜਦ ਉਹ ਪਿੱਛਾ ਕਰਦਾ ਪੁੱਛ ਪੁਛਾਉਂਦਾ ਵਿਚਾਰਾ ਉਹਨਾਂ ਦੇ ਘਰ ਪਹੁੰਚਦਾ ਤਾਂ ਪਤਾ ਲੱਗਦਾ ਜੀ ਉਹ ਤੇ ਪਰਿਵਾਰ ਉੱਥੇ ਕਿਰਾਏ ਤੇ ਰਹਿ ਰਿਹਾ ਸੀ, ਪਰ ਹੁਣ ਉਹ ਕਿਰਾਏ ਤੇ ਵੀ ਨਹੀਂ ਰਹਿੰਦਾ ਕਿਉਂਕਿ ਸਾਰਾ ਕੁਝ ਲੈ ਕੇ ਰਾਤੋਂ ਰਾਤ ਫਰਾਰ ਹੋ ਚੁੱਕਿਆ। ਇਹ ਘਟਨਾ ਸਿਰਫ ਇਸ ਸੁਨਿਆਰੇ ਨਾਲ ਹੀ ਨਹੀਂ ਵਾਪਰੀ, ਬਲਕਿ ਇਹਨਾਂ ਨੇ ਕਈ ਅਜਿਹੇ ਪਰਿਵਾਰ ਸਨ ਜਿਨ੍ਹਾਂ ਨੂੰ ਬਾਹਰ ਭੇਜਣ ਦਾ ਝਾਂਸਾ ਦੇ ਕੇ ਵੱਖ-ਵੱਖ ਰਕਮਾਂ ਵੀ ਲੁੱਟੀਆਂ। ਸਭ ਤੋਂ ਵੱਡੀ ਰਕਮ ਤਾਂ ਇਹਨਾਂ ਨੇ ਇਕੱਤੀ ਲੱਖ ਰੁਪਏ ਦੀ ਲੁੱਟ ਕੀਤੀ ਹੈ। ਕਹਿੰਦੇ ਜੀ ਸ਼੍ਰੋਮਣੀ ਕਮੇਟੀ ਦਾ ਕੋਈ ਮੈਂਬਰ ਸੀਗਾ, ਆਗੂ ਸੀਗਾ, ਤੇ ਉਹਦਾ ਪਰਿਵਾਰ ਜਿਹੜਾ ਬਾਹਰ ਜਾਣਾ ਚਾਹੁੰਦਾ ਸੀ ਤੇ ਉਹ ਪੰਜ ਸੱਤ ਜਾਣੇ ਸੀ, ਉਹਨਾਂ ਦੇ ਪਾਸਪੋਰਟ ਤੇ ਇਕੱਤੀ ਲੱਖ ਰੁਪਏ ਲੈ ਕੇ ਇਹ ਵੀ ਉੱਥੋਂ ਨਿਕਲ ਗਏ। ਇਸੇ ਤਰ੍ਹਾਂ ਕਹਿੰਦੇ ਕੋਈ ਐਮ ਐਲ ਏ ਦਾ ਕੋਈ ਕਰੀਬੀ ਸੀ, ਉਹਦਾ ਵੀ ਡੇਢ ਲੱਖ ਰੁਪਏ ਇਹਨਾਂ ਨੇ ਮਾਰ ਲਿਆ ਤੇ ਉਹਦਾ ਵੀ ਪਾਸਪੋਰਟ ਲੈ ਕੇ ਬਾਹਰ ਜਾਣ ਦਾ ਝਾਂਸਾ ਦੇ ਕੇ ਤੇ ਫਰਾਰ ਹੋ ਗਏ। ਫਿਲਹਾਲ ਹੁਣ ਪੁਲਿਸ ਨੇ ਮਾਮਲਾ ਜਿਹੜਾ ਉੱਥੇ ਦਰਜ ਕਰ ਲਿਆ ਤੇ ਸੀਸੀਟੀਵੀ ਸਾਰੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਪਰ ਜੋ ਹੁਣ ਪੁਲਿਸ ਨੇ ਦੱਸਿਆ ਜੀ, ਉੱਥੋਂ ਪਤਾ ਲੱਗਾ ਕਿ ਅੱਠ ਮਹੀਨੇ ਪਹਿਲਾਂ ਹੀ ਪਰਿਵਾਰ ਇੱਥੇ ਆਇਆ ਸੀਗਾ, ਉਦੋਂ ਮੋਨਾ ਸੀ, ਬਾਅਦ ਚੋਂ ਇਹਨਾਂ ਨੇ ਬਾਣਾ ਪਾ ਲਿਆ, ਵਾਲ ਰੱਖ ਲਏ, ਤਾਂ ਉਸ ਤੋਂ ਬਾਅਦ ਹੁਣ ਇਹ ਕਿੱਥੇ ਗਏ ਇਸ ਦਾ ਹਜੇ ਤੱਕ ਕੁਝ ਪਤਾ ਨਹੀਂ ਲੱਗ ਸਕਿਆ। ਪਰ ਪੁਲਿਸ ਦਿਲਾਸਾ ਦੇ ਰਹੀ ਹੈ ਕਿ ਛੇਤੀ ਇਹਨਾਂ ਨੂੰ ਫੜ ਕੇ ਇਹਨਾਂ ਦੀ ਕਾਰਵਾਈ ਜਿਹੜੀ ਕਰਾਂਗੇ।
ਹੂੰ ਅੱਛਾ, ਨਿਰਮਲਾ ਸੀਤਾਰਮਨ ਨੇ ਕੀ ਦੱਸੀ ਆਰਥਿਕ ਦਸ਼ਾ ਹਿੰਦੁਸਤਾਨ ਦੀ?
ਜੀ ਬਿਲਕੁਲ, ਕਿਉਂਕਿ ਆਉਣ ਵਾਲੀ ਕੱਲ੍ਹ ਨੂੰ ਤੇਈ ਜੁਲਾਈ ਨੂੰ ਭਾਰਤ ਦਾ ਜਿਹੜਾ ਬਜਟ ਹੈ ਉਹ ਪੇਸ਼ ਹੋਣਾ, ਪਰ ਉਸ ਤੋਂ ਪਹਿਲਾਂ ਜਿਹੜਾ ਆਰਥਿਕ ਸਰਵੇਖਣ ਉਹ ਸਾਹਮਣੇ ਆਇਆ। ਵਿੱਤ ਮੰਤਰੀ ਨੀਤਾ ਨਿਰਮਲਾ ਸੀਤਾਰਮਨ ਨੇ ਲੋਕ ਸਭਾ ਦੇ ਵਿੱਚ ਆਰਥਿਕ ਸਰਵੇਖਣ ਦੋ ਹਜ਼ਾਰ ਤੇਈ ਚੌਵੀ ਪੇਸ਼ ਕੀਤਾ। ਸੀਤਾਰਮਨ ਨੇ ਮੰਗਲਵਾਰ ਨੂੰ ਦੋ ਹਜ਼ਾਰ ਚੌਵੀ ਪੱਚੀ ਦਾ ਜਿਹੜਾ ਕੇਂਦਰ ਦਾ ਬਜਟ ਹੈ ਉਹ ਵੀ ਪੇਸ਼ ਕਰਨਾ। ਆਰਥਿਕ ਸਰਵੇਖਣ ਅਨੁਸਾਰ ਸਾਲ ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ ਆਰਥਿਕ ਵਿਕਾਸ ਦਰ ਛੇ ਇਸ਼ਾਰਿਆ ਪੰਜ ਤੋਂ ਸੱਤ ਫੀਸਦ ਰਹਿਣ ਦਾ ਜਿਹੜਾ ਅਨੁਮਾਨ ਲਗਾਇਆ ਗਿਆ। ਸਰਵੇਖਣ ਦੇ ਅਨੁਸਾਰ ਮਹਿੰਗਾਈ ਦਰ ਵਿੱਚ ਕਾਫੀ ਹੱਦ ਤੱਕ ਕਾਬੂ ਆਇਆ। ਹਾਲਾਂਕਿ ਕੁਝ ਖੁਰਾਕ ਪਦਾਰਥਾਂ ਦੀ ਜਿਹੜੀਆਂ ਕੀਮਤਾਂ ਉਸ ਦੇ ਵਿੱਚ ਵਾਧਾ ਹੋਇਆ, ਜਿਸ ਦੇ ਨਾਲ ਮਾਮੂਲੀ ਜਿਹੀ ਜਿਹੜੀ ਕਹਿੰਦੇ ਆ ਮਹਿੰਗਾਈ ਵੀ ਜ਼ਰੂਰ ਵਧੀ ਹੈ। ਇਸੇ ਤਰ੍ਹਾਂ ਵਿੱਤੀ ਵਰ੍ਹਾ ਦੋ ਹਜ਼ਾਰ ਤੇਈ ਦੇ ਮੁਕਾਬਲੇ ਵਪਾਰ ਘਾਟਾ ਇਸ ਸਾਲ ਘਟ ਕੇ ਚਾਲੂ ਖਾਤੇ ਦਾ ਘਾਟਾ ਜੀ ਡੀ ਪੀ ਦਾ ਜਿਹੜਾ ਲਗਭਗ ਹੈ ਸਿਫਰ ਇਸ਼ਾਰਿਆ ਸੱਤ ਫੀਸਦੀ ਰਹਿ ਗਿਆ। ਸਰਵੇਖਣ ਅਨੁਸਾਰ ਭਾਰਤ ਦੀ ਅਰਥ ਵਿਵਸਥਾ ਜਿਹੜੀ ਹੈ ਮੌਜੂਦਾ ਸਮੇਂ ਦੇ ਵਿੱਚ ਪਹਿਲਾਂ ਦੇ ਸਮੇਂ ਨਾਲੋਂ ਮਜ਼ਬੂਤ ਹੈ ਅਤੇ ਇਹ ਵੀ ਭਰੋਸਾ ਦਿੱਤਾ ਗਿਆ ਕਿ ਆਉਣ ਵਾਲੇ ਇਸ ਬਜਟ ਤੋਂ ਬਾਅਦ ਹੋਰ ਮਜ਼ਬੂਤ ਹੋਣ ਦੀ ਆਸ ਹੈ।
ਸਿਮਰਨਪ੍ਰੀਤ, ਆਮ ਤੌਰ ਦੇ ਉੱਤੇ ਜਿਹੜੇ ਸਰਕਾਰੀ ਮੁਲਾਜ਼ਮ ਸੀ, ਖਾਸ ਤੌਰ ਦੇ ਉੱਤੇ ਕੇਂਦਰੀ ਸਰਕਾਰੀ ਮੁਲਾਜ਼ਮ, ਸਿਆਸੀ ਪਾਰਟੀਆਂ ਦੀਆਂ ਗਤੀਵਿਧੀਆਂ ਤੋਂ ਦੂਰ ਲਾਂਭੇ ਰਹਿੰਦੇ ਸਨ।
ਹੂੰ
ਹੁਣ ਮੋਦੀ ਸਰਕਾਰ ਨੇ ਫੈਸਲਾ ਕੀਤਾ ਕਿ ਸਰਕਾਰੀ ਮੁਲਾਜ਼ਮ ਆਰ ਐਸ ਐਸ ਦੇ ਵਿੱਚ ਜਾ ਕੇ ਸ਼ਰੇਆਮ ਪਾਰਟੀਸਪੇਟ ਕਰ ਸਕਦੇ ਨੇ।
ਜੀ ਬਿਲਕੁਲ ਜੀ ਬਿਲਕੁਲ, ਇਹ ਜਿਹੜਾ ਫੈਸਲਾ ਉੱਨੀ ਸੌ ਛਿਆਹਠ ਤੋਂ ਬਾਅਦ ਹੁਣ ਲਾਗੂ ਹੋਣ ਲੱਗਾ, ਯਾਨੀ ਕਿ ਅਠਵੰਜਾ ਸਾਲਾਂ ਬਾਅਦ। ਹੈ ਕੀ ਪੂਰਾ ਮਾਮਲਾ ਮੈਂ ਵੀ ਸਮਝਾ ਦਿੰਦਾ।
ਆਰ ਐਸ ਐਸ ਦੀਆਂ ਗਤੀਵਿਧੀਆਂ ਦੇ ਵਿੱਚ ਸਰਕਾਰੀ ਕਰਮਚਾਰੀਆਂ ਦੇ ਸ਼ਾਮਲ ਹੋਣ ਦੇ ਉੱਤੇ ਪਾਬੰਦੀ ਨੂੰ ਹਟਾ ਦਿੱਤਾ ਗਿਆ ਮੋਦੀ ਸਰਕਾਰ ਦੇ ਵੱਲੋਂ।
ਹੂੰ ਹੂੰ
ਇਸ ਸੰਬੰਧੀ ਗ੍ਰਹਿ ਮੰਤਰਾਲੇ ਵੱਲੋਂ ਜਿਹੜੇ ਹੁਕਮ ਉਹ ਵੀ ਜਾਰੀ ਕਰ ਦਿੱਤੇ ਗਏ ਨੇ। ਆਰ ਐਸ ਐਸ ਨੇ ਇਸ ਦਾ ਸਵਾਗਤ ਵੀ ਕੀਤਾ ਅਤੇ ਭਾਰਤੀ ਜਨਤਾ ਦੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ I T cell ਦੇ ਮੁਖੀ ਨੇ ਅਮਿਤ ਮਾਲਵੀਆ, ਉਹਨਾਂ ਨੇ ਇਸ ਦਾ ਜਿਹੜਾ ਹੁਕਮ ਹੈ ਉਸ ਦੀ ਸਪਸ਼ਟੀਕਰਨ ਵੀ ਜਿਹੜਾ ਕੀਤਾ, ਉਹਨਾਂ ਨੇ ਇਸ ਤੇ ਮੋਹਰ ਵੀ ਲਗਾ ਦਿੱਤੀ ਹੈ ਅਤੇ ਉਹਨਾਂ ਨੇ ਕਿਹਾ ਕਿ ਅਠਵੰਜਾ ਸਾਲ ਪਹਿਲਾਂ ਜਿਹੜੀ ਗੈਰ ਸੰਵਿਧਾਨਿਕ ਹਦਾਇਤ ਸੀ ਉਹ ਨਰਿੰਦਰ ਮੋਦੀ ਦੀ ਸਰਕਾਰ ਨੇ ਇਸ ਨੂੰ ਵਾਪਸ ਲੈ ਲਿਆ, ਇਸ ਨੂੰ ਹੁਣ ਖਤਮ ਕਰ ਦਿੱਤਾ। ਆਦੇਸ਼ਾਂ ਦੀ ਕਾਪੀ ਵੀ ਉਹਨਾਂ ਨੇ ਸ਼ੇਅਰ ਕੀਤੀ ਹੈ। ਉਸ ਦੇ ਵਿੱਚ ਲਿਖਿਆ ਕਿ ਮੋਦੀ ਸਰਕਾਰ ਨੇ ਅਠਵੰਜਾ ਸਾਲ ਯਾਨੀ ਕਿ ਉੱਨੀ ਸੌ ਛਿਆਹਠ ਦੇ ਵਿੱਚ ਰਾਸ਼ਟਰੀ ਸਵੈ ਸੇਵਕ ਸੰਘ ਦੀਆਂ ਗਤੀਵਿਧੀਆਂ ਦੇ ਵਿੱਚ ਹਿੱਸਾ ਲੈਣ ਦੇ ਉੱਤੇ ਸਰਕਾਰੀ ਕਰਮਚਾਰੀਆਂ ਤੇ ਜਿਹੜੀ ਗੈਰ ਸੰਵਿਧਾਨਿਕ ਪਾਬੰਦੀ ਸੀ ਉਸ ਨੂੰ ਹੁਣ ਖਤਮ ਕਰ ਦਿੱਤਾ ਗਿਆ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਦੋਸ਼ ਲਾਇਆ ਕਿ ਇਹ ਪਾਬੰਦੀ ਇਸ ਲਈ ਲਗਾਈ ਗਈ ਸੀ ਕਿਉਂਕਿ ਸੱਤ ਨਵੰਬਰ ਉੱਨੀ ਸੌ ਛਿਆਹਠ ਨੂੰ ਸੰਸਦ ਦੇ ਵਿੱਚ ਗਊ ਹੱਤਿਆ ਦੇ ਖਿਲਾਫ ਪਾਣੀ ਜਿਹੜਾ ਭਾਰੀ ਹੈ ਰੋਸ ਪ੍ਰਦਰਸ਼ਨ ਹੋਇਆ ਸੀ। ਆਰ ਐਸ ਐਸ ਜਨਸੰਘ ਦੇ ਕਈ ਜਿਹੜੇ ਲੱਖਾਂ ਦੀ ਗਿਣਤੀ ਦੇ ਵਿੱਚ ਉੱਥੇ ਸਮਰਥਕ ਇਕੱਠੇ ਹੋਏ ਸਨ। ਪੁਲਿਸ ਵੱਲੋਂ ਕਾਬੂ ਕਰਨ ਵਾਸਤੇ ਸਥਿਤੀ ਨੂੰ ਗੋਲੀਬਾਰੀ ਵੀ ਕੀਤੀ ਗਈ ਸੀ ਤੇ ਕਈ ਲੋਕ ਇਸ ਦੇ ਵਿੱਚ ਆਪਣੀ ਜਾਨ ਵੀ ਗਵਾ ਗਏ ਸਨ। ਤੇ ਤੀਹ ਨਵੰਬਰ ਉੱਨੀ ਸੌ ਛਿਆਹਠ ਨੂੰ ਆਰ ਐਸ ਐਸ ਜਨਸੰਘ ਦੇ ਪ੍ਰਭਾਵ ਤੋਂ ਡਰਦਿਆਂ ਉਸ ਸਮੇਂ ਦੀ ਇੰਦਰਾ ਗਾਂਧੀ ਸਰਕਾਰ ਨੇ ਕਰਮਚਾਰੀਆਂ ਦੇ ਯਾਨੀ ਕਿ ਜਿਹੜੇ ਸਰਕਾਰੀ ਕਰਮਚਾਰੀ ਸੀ ਉਹਨਾਂ ਨੂੰ ਆਰ ਐਸ ਐਸ ਦੇ ਵਿੱਚ ਸ਼ਾਮਲ ਹੋਣ ਤੇ ਜਿਹੜੀ ਉਹਨਾਂ ਤੇ ਪਾਬੰਦੀ ਲਗਾ ਦਿੱਤੀ ਸੀ। ਸੋ ਤੀਹ ਨਵੰਬਰ ਉੱਨੀ ਸੌ ਛਿਆਹਠ ਤੇ ਲੱਗੀ ਹੋਈ ਪਾਬੰਦੀ ਜਿਹੜੀ ਹੈ ਉਹ ਹੁਣ ਬਾਈ ਜੁਲਾਈ ਦੋ ਹਜ਼ਾਰ ਚੌਵੀ ਨੂੰ ਖਤਮ ਹੋ ਚੁੱਕੀ ਹੈ।
ਅੱਛਾ, ਪੰਜਾਬ ਦੇ ਵਿੱਚ ਜੇ ਕੋਈ ਨਾਬਾਲਗ ਬਿਨਾਂ ਲਾਇਸੈਂਸ ਤੋਂ ਕਾਰ ਚਲਾਉਂਦਾ ਹੈ, ਜਿਹਨੂੰ ਲਾਇਸੈਂਸ ਨਹੀਂ ਮਿਲਦਾ ਨਾਬਾਲਗ ਨੂੰ, ਮਾਪੇ ਸਜ਼ਾ ਭੁਗਤਣਗੇ?
ਹੂੰ ਜੀ ਬਿਲਕੁਲ ਬਿਲਕੁਲ ਇੰਝ ਹੀ ਹੋਏਗਾ ਜੀ ਹੁਣ, ਕਿਉਂਕਿ ਅਸੀਂ ਪਹਿਲਾਂ ਵੇਖਦੇ ਸੀ ਨਿੱਕੇ ਨਿੱਕੇ ਨਿਆਣੇ ਜਿਉਂ ਮੁੱਛ ਫੁੱਟਦੀ ਸੀ, ਜਵਾਨੀ ਚੜ੍ਹਦੀ ਸੀ, ਸਕੂਲਾਂ ਦੇ ਵਿੱਚ ਦਸਵੀਂ ਗਿਆਰਵੀਂ 'ਚ ਆਉਂਦੇ ਸੀ ਤੇ ਟੂ ਵੀਲਰ ਫੋਰ ਵੀਲਰ ਲੈ ਕੇ ਤੁਰ ਪੈਂਦੇ ਸਨ, ਪਰ ਹੁਣ ਅਜਿਹਾ ਨਹੀਂ ਹੋਏਗਾ। ਪੰਜਾਬ ਦੇ ਵਿੱਚ ਇਕੱਤੀ ਜੁਲਾਈ ਤੋਂ ਨਵਾਂ ਟ੍ਰੈਫਿਕ ਨਿਯਮ ਜਿਹੜਾ ਕਾਨੂੰਨ ਹੈ ਉਹ ਲਾਗੂ ਹੋਣ ਜਾ ਰਿਹਾ। ਜੇਕਰ ਕੋਈ ਵੀ ਨਾਬਾਲਗ ਬੱਚਾ ਸਕੂਟਰ, ਮੋਟਰਸਾਈਕਲ ਜਾਂ ਫਿਰ ਕਾਰ ਚਲਾਉਂਦਾ ਫੜਿਆ ਗਿਆ ਤਾਂ ਉਸ ਦੀ ਸਜ਼ਾ ਉਸ ਦੇ ਮਾਪਿਆਂ ਨੂੰ ਹੋਏਗੀ, ਉਹ ਵੀ ਕੋਈ ਘੱਟ ਨਹੀਂ ਬਲਕਿ ਤਿੰਨ ਸਾਲ ਤੱਕ ਦੀ ਜਿਹੜੀ ਕੈਦ ਉਹ ਹੋ ਸਕੇਗੀ ਤੇ ਜਿਹੜਾ ਪੱਚੀ ਹਜ਼ਾਰ ਰੁਪਏ ਦਾ ਜੁਰਮਾਨਾ ਉਹ ਵੀ ਉਹਨਾਂ ਨੂੰ ਲਗਾਇਆ ਜਾ ਸਕਦਾ ਹੈ। ਵਿਭਾਗ ਵੱਲੋਂ ਜਲਦ ਹੀ ਸਖਤ ਕਾਰਵਾਈ ਦੇ ਨਿਯਮ ਜਿਹੜੇ ਉਹ ਲਾਗੂ ਕੀਤੇ ਜਾਣਗੇ। ਇਸ ਦੇ ਨਾਲ ਹੀ ਉਹਨਾਂ ਨੇ ਜਿਹੜੇ ਪੰਜਾਬ ਦੇ ਡੀਜੀਪੀ ਟ੍ਰੈਫਿਕ ਨੇ, ਏਡੀਜੀਪੀ ਟ੍ਰੈਫਿਕ ਨੇ, ਉਹਨਾਂ ਨੇ ਇਸ ਸੰਬੰਧੀ ਜਿਹੜੇ ਜ਼ਿਲ੍ਹਿਆਂ ਦੇ ਐਸਐਸਪੀ ਅਤੇ ਪੁਲਿਸ ਕਮਿਸ਼ਨਰ ਨੂੰ ਜਿਹੜੇ ਹੁਕਮ ਵੀ ਦੇ ਦਿੱਤੇ ਨੇ ਕਿ ਜਲਦ ਤੋਂ ਜਲਦ ਇਹਨਾਂ ਹੁਕਮਾਂ ਦੀ ਜਿਹੜੀ ਉਹ ਪਾਲਣਾ ਕੀਤੀ ਜਾਵੇ। ਏਡੀਜੀਪੀ ਨੇ ਹੁਕਮਾਂ ਅਨੁਸਾਰ ਜੇਕਰ ਕੋਈ ਵੀ ਨਾਬਾਲਗ ਯਾਨੀ ਕਿ ਅਠਾਰਾਂ ਸਾਲ ਤੋਂ ਘੱਟ ਦੀ ਉਮਰ ਦਾ ਬੱਚਾ ਇਕੱਤੀ ਜੁਲਾਈ ਤੋਂ ਬਾਅਦ ਦੋ ਪਹੀਆ ਵਾਹਨ ਜਿਹਦੇ ਵਿੱਚ ਸਕੂਟਰੀ, ਮੋਟਰਸਾਈਕਲ ਜਾਂ ਐਕਟਿਵਾ ਸ਼ਾਮਲ ਹੈ ਜਾਂ ਫਿਰ ਕਾਰ ਚਲਾਉਂਦਾ ਦਿਖਿਆ ਤਾਂ ਉਸਦੇ ਮਾਪੇ ਜਿਹੜੇ ਹੈ ਉਸ ਦਾ ਖਮਿਆਜ਼ਾ ਭੁਗਤਣ ਨੂੰ ਤਿਆਰ ਰਹਿਣਗੇ, ਯਾਨੀ ਕਿ ਉਹਨਾਂ ਨੂੰ ਸਜ਼ਾ ਹੋਏਗੀ, ਬੇਸ਼ੱਕ ਉਹ ਕੈਦ ਹੋਵੇ, ਬੇਸ਼ੱਕ ਉਹ ਰੁਪਈਆਂ ਦੇ ਤੌਰ ਤੇ ਦੇ ਕੇ ਜਿਹੜਾ ਭੁਗਤਾਨ ਉਹ ਕੀਤਾ ਜਾਏਗਾ। ਸੋ ਕਿਤੇ ਨਾ ਕਿਤੇ ਲੱਗਦਾ ਕਿ ਜਿਹੜੇ ਅਜਿਹੇ ਕਾਨੂੰਨ ਹੈ ਉਹ ਭਾਰਤ ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਲਾਗੂ ਹੋ ਜਾਣਗੇ ਤਾਂ ਫਿਰ ਵਾਕਈ ਕੋਈ ਅਜਿਹੀਆਂ ਘਟਨਾਵਾਂ ਜਿਹੜੀਆਂ ਰੋਜ਼ ਵਾਪਰਦੀਆਂ ਨੇ, ਜਿਹੜੇ ਨੌਜਵਾਨ ਬੱਚੇ ਹੁੱਲੜਬਾਜ਼ੀਆਂ ਕਰਦੇ ਨੇ, ਉਹਨਾਂ ਤੋਂ ਜਿਹੜਾ ਠੱਲ ਹੈ ਉਹ ਜ਼ਰੂਰ ਪੈਂਦੀ ਦਿਖਾਈ ਦੇਗੀ।
ਸਿਮਰਪ੍ਰੀਤ ਸਿੰਘ, ਮੌਸਮ ਕਿਹੋ ਜਿਹਾ ਪੰਜਾਬ ਦਾ?
ਜੀ, ਮੌਸਮ ਦਾ ਤਾਂ ਕੁਛ ਨਾ ਹੀ ਪੁੱਛੋ ਥਿੰਦ ਸਾਹਿਬ, ਚੰਗਾ ਜੇ, ਪਰ ਬੜੀ ਹੁਮਸ ਆ ਤੇ ਸਾਹ ਲੈਣਾ ਔਖਾ ਤੇ ਦੋ ਕੁ ਬੂੰਦਾਂ ਮੀਂਹ ਦੀਆਂ ਪੈਂਦੀਆਂ ਤੇ ਚਿਹਰੇ ਐ ਬਾਗੋ ਬਾਗ ਹੋ ਜਾਂਦੇ ਤੇ ਲੱਗਦਾ ਜਿਵੇਂ ਬਾਗਾਂ ਦੇ ਵਿੱਚ ਮੋਰ ਪੈਲਾਂ ਪਾਉਣ ਨੂੰ ਤਿਆਰ ਨੇ ਤੇ ਹੁਣ ਛੜਾ ਛੜ ਮੀਂਹ ਪਏਗਾ। ਪਰ ਬੱਦਲ ਵੀ ਮਖੌਲ ਕਰਦੇ ਨੇ, ਚਾਰ ਕੁ ਬੂੰਦਾਂ ਪੈਂਦੀਆਂ ਨੇ ਤੇ ਫਿਰ ਸੂਰਜ ਦੇਵਤਾ ਸਿਰ ਤੇ ਆ ਜਾਂਦਾ ਤੇ ਉਹ ਪੂਰੀ ਜਿਵੇਂ ਸ਼ਿਖਰ ਦੀ ਇੱਥੇ ਜਿਹੜੀ ਹੁਮਸ ਹੈ ਉਹ ਪੈਦਾ ਹੋ ਜਾਂਦੀ ਹੈ ਤੇ ਸਾਹ ਲੈਣਾ ਜਿਹੜਾ ਔਖਾ ਹੋ ਜਾਂਦਾ। ਸੋ ਬਹਿਰਹਾਲ ਫਿਲਹਾਲ ਕਿਤੇ ਕਿਤੇ ਬੂੰਦਾਬਾਂਦੀ ਜ਼ਰੂਰ ਦੇਖਣ ਨੂੰ ਮਿਲੀ ਹੈ ਕੁਝ ਕੁ ਸ਼ਹਿਰਾਂ 'ਚ, ਪਰ ਕਿਉਂਕਿ ਹਿੰਦੂ ਭਾਈਚਾਰੇ ਦੇ ਜਾਂ ਕਹਿ ਲਈਏ ਹਿੰਦੂ ਧਰਮ ਦੇ ਅਕੋਰਡਿੰਗ ਜਿਹੜਾ ਅੱਜ ਸਾਉਣ ਦਾ ਮਹੀਨਾ ਅੱਜ ਤੋਂ ਸ਼ੁਰੂ ਹੋਇਆ, ਸੋ ਉਮੀਦ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਛੜਾ ਛੜ ਜਿਹੜੇ ਮੀਂਹ ਪੈਂਦੇ ਦਿਖਾਈ ਦੇਣਗੇ ਤੇ ਗਰਮੀ ਤੋਂ ਰਾਹਤ ਮਿਲੇਗੀ ਤੇ ਅਸੀਂ ਵੀ ਇਸ ਸਾਉਣ ਦੇ ਮਹੀਨਿਆਂ ਦੇ ਵਿੱਚ ਖੀਰ ਤੇ ਪੂੜਿਆਂ ਦਾ ਆਨੰਦ ਮਾਣਾਂਗੇ।
Thank you ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਰੱਬ ਰਾਖਾ ਜੀ, ਸਤਿ ਸ਼੍ਰੀ ਅਕਾਲ।
इसका मजा कुछ और है।
Red F M.